ਤਾਨੂੰ ਅੱਜ ਤੁਹਾਡੀ ਲੈਟਰੀ ਭਾਈ ਖੋਜੋ ਜੀ ਕਿਹੜੇ ਇਲਾਕੇ ਦੇ ਜਿਹੜੇ ਪਿੰਡ ਤੋਂ ਆ ਜੀ ਪਿੰਡ ਫੜਵਾ ਜੀ ਕਦੋਂ ਖਰੀਦੀ ਸੀ ਲੈਟਰੀ ਕਦੋਂ ਖਰੀਦੀ ਸੀ ਲੈਟਰੀ ਇਹ ਅੱਜ ਖਰੀਦੀ ਦੀ 12 ਦੇ ਜੀ ਸੱਤਾਂ ਲੋਕੜੀਆ ਲਾਣੇ ਅਸ਼ੋਕਾ ਲੋਕੜੀਆ ਲੋਟ ਜਾਤਾ ਅੱਛਾ ਪਹਿਲਾਂ ਵੀ ਲੈਟਰੀ ਪਾਉਂਦੇ ਸੀ ਪਹਿਲਾਂ ਪਾਉਂਦੇ ਆ ਜੀ ਪਹਿਲਾਂ ਪਾਉਂਦੇ ਸੀ ਬੇ ਹਾਂ ਤੇ ਈਸ਼ਵਰੀ ਥੋੜੀ ਟਿਕਟ ਲੱਗੀ ਐ ਹਾਂਜੀ ਇਸ ਤਰ੍ਹਾਂ ਦਾ ਘਰ ਕੀ ਕੰਮ ਕਰਦੇ ਸੀ ਹੀ ਕੰਮ ਕਰਦੇ ਤੁਸੀਂ ਡ్రਾਈਵਰ ਹੀ ਕਰਦੇ ਆ ਜੀ ਡ్రਾਈਵਰ ਹੀ ਕਰਦੇ ਆ। ਕੀ ਸੋਚ ਕੇ ਲੈਟਰੀ ਪਾਈ ਸੀ ਲੋਡ ਵੀ ਕਰ ਲੈ ਵਿੱਚ ਪੈਸੇ ਦੀ। ਲੋਡ ਤਾਂ ਹੀ ਹੱਟਾਂ ਆਉਂਦੀ ਪੈਸੇ ਜੀ। ਜੇ ਲੋਡ ਕਿਉਂ ਨਹੀਂ ਹੁੰਦੀ। ਅੱਛਾ ਹੁਣ ਪੂਰੀ ਹੋ ਗਈ ਨਾ। ਥੋੜੀ ਜਿਹਾ ਤਾਂ ਕੜਜੇ ਕੁੜਜੇ ਦੇ ਹੋਣਗੇ। ਅੱਛਾ ਕੜਜੇ ਕਹੇਗੇ ਕਰਦੇ ਆ ਜੀ। ਅੱਛਾ ਪੂਰੀ ਹੋ ਗਈ। ਲੋਕਾਂ ਨੂੰ ਖੁਸ਼ੀ ਹੈ ਸਾਰੇ ਪਰਿਵਾਰ ਨੂੰ। ਹਾਂਜੀ ਸਾਰਾ ਖੁਸ਼ ਦੇ। ਸਰ ਸਿੰਘ ਹੈ ਜੀ ਮੇਰਾ ਪਿੰਡ ਵੜਪਾਏ। ਤੇ ਜੀ ਲੈਟਰੀ ਲੱਗੀ ਤੋਂ ਬਹੁਤ ਬਹੁਤ ਜ਼ਿਆਦਾ ਖੁਸ਼ੀ ਹੈ ਪਹਿਲਾਂ ਯਕੀਨ ਨਹੀਂ ਹੋਇਆ ਸੀ ਕਿ ਸਾਡੀ ਲਾਈਟ ਲੈਟਰੀ ਲੱਗ ਗਈ ਜੀ ਹਾਂਜੀ ਤੇ ਬਹੁਤ ਬਹੁਤ ਜ਼ਿਆਦਾ ਖੁਸ਼ੀ ਹੈ ਤੇ ਹਰੇਕ ਨੂੰ ਇੱਕ ਬੰਪਰ ਤਾਂ ਪਾਣਾ ਹੀ ਚਾਹੀਦਾ 500 ਰੁਪਏ ਵਿੱਚ ਦੇਖੋ ਇੰਨਾ ਵੱਡਾ ਨਾਮ ਨਿਕਲ ਜਾਂਦਾ ਤਾਂ ਬਹੁਤ ਵਧੀਆ ਜੀ ਬਸ ਕੀ ਕਹਾਂ ਸਾਡੇ ਜੀ ਬਸ ਖੁਸ਼ੀ ਐ ਨਹੀਂ ਹੋਈ ਵੀ ਕੀ ਕਹਦੀ ਹੈ ਜੀ ਹਾਂਜੀ ਹਾਂਜੀ ਕੀ ਕਹਿਣਾ ਚਾਹੋਗੇ ਜੀ ਕਹਿਣਾ ਚਾਹੁੰਦਾ ਜੀ ਅਸ਼ੋਕਾ ਲੋਟਰੀ ਏਜੰਸੀ ਤੋਂ ਜੀ ਮੈਂ ਉਹਨਾਂ ਦੇ ਅੱਗੇ ਓਨਰ ਓਨਰ ਉਹ ਜੀ ਲੱਕੀ ਜੀ ਲੱਕੀ ਜੀ ਉਹਨਾਂ ਕੋਲ ਤੋਂ ਮੈਂ ਟਿਕਟ ਲਈ ਜੀ ਨੂਰ ਪਵੇਦੀ ਉਹਨਾਂ ਦਾ ਛੁਕਲਾ ਜੀ ਇੱਕ ਉਹਨਾਂ ਦਾ ਅੱਗੇ ਬੰਦਾ ਸੀਗਾ ਉਹਨਾਂ ਕੋਲ ਤੋਂ ਸੀ ਟਿਕਟ ਲਈ ਨੂਰ ਪਵੇਦੀ ਤੋਂ ਜੀ ਹਾਂ ਜੀ ਤੇ ਅਸ਼ੋਕਾ ਲਾਟਰੀ ਏਜੰਸੀ ਵਾਲੇ ਤੋਂ ਉਸ ਦੀ ਟਿਕਟ ਹਾਂ ਜੀ ਜੋ ਜੋ ਅਸਲੀ ਓਨਰ ਹੈ ਜੀ ਕਿਹੜਾ ਵੀ ਬਦਾਈਏ ਸਾਨੂੰ ਜੀ ਤੁਸੀਂ ਦੋਨੇ ਵੀ ਬਦਾਈਏ ਕੀ ਕਰੋਗੇ ਜੀ ਹੁਣ ਹੁਣ ਜੇ ਅੱਗੇ ਬਸ ਆਪਣੀ ਲਾਈਫ ਅੱਛੀ ਕਰਾਂਗੇ ਜੀ ਬਸ ਤੇ ਵੱਧ ਤੋਂ ਵੱਧ ਉਸ ਪੈਸੇ ਨੂੰ ਵਧਾਣੇ ਦੀ ਕੋਸ਼ਿਸ਼ ਕਰਾਂਗੇ ਜੀ ਤੇ ਆਪਣਾ ਇਲਾਜ ਵੀ ਕਰਾਵਾਂਗੇ ਤੇ ਲੋੜਵੰਦਾ ਦੀ ਅਸੀਂ ਸੇਵਾ ਵੀ ਕਰਾਂਗੇ ਉਹਨਾਂ ਦੀ ਮਦਦ ਵੀ ਕਰਾਂਗੇ ਜੀ ਲੋੜਵੰਦਾਂ ਦੀ ਤੇ ਜੁਬੇ ਕਰਦੇ ਕਹਿੰਦੇ ਨੇ ਸਿਆਣੇ ਕਹਿੰਦੇ ਨੇ ਜਦੋਂ ਬਜ਼ੁਰਗ ਕਹਿੰਦੇ ਲੰਗਰ ਲਾਇਆ ਕਰੋ ਉਹ ਵੀ ਕਰਿਆ ਕਰਾਂਗੇ ਜੀ ਹਰ ਟਾਈਮ ਟਾਈਮ ਟੂ ਟਾਈਮ ਮੰਨ ਕੱਕੜ ਲੱਕੀ ਦੇ ਨਾਮ ਤੋਂ ਜਾਣਿਆ ਜਾਂਦਾ ਅੱਜ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਵੀ ਸਾਡੇ ਕੌਂਟਰ ਦੇ ਵਿੱਚ 10 ਕਰੋੜ ਦਾ ਫਰਸਟ ਪ੍ਰਾਈਜ਼ ਜੋ ਕਿ ਲਾਠੀ ਹਿਸਟਰੀ ਦੇ ਵਿੱਚ ਸਭ ਤੋਂ ਵੱਡੀ ਰਕਮ ਹੈ ਇਹ ਰੋਪੜ ਦੇ ਵਿੱਚ ਸਾਡੇ ਹਿੱਸੇ ਆਈ ਹੈ ਉਸ ਵਾਹਿਗੁਰੂ ਦੀ ਉਹ ਪਰਮਾਤਮਾ ਦੀ ਅੱਜ ਕਿਰਪਾ ਹੋਈ ਹੈ ਸਾਡੇ ਕਾਊਂਟਰ ਤੇ ਵੀ ਸਾਡੇ ਕੋਲ ਲਾਠੀ ਜਿਹੜੀ ਹੈ 10 ਕਰੋੜ ਦੀ ਨਿਕਲੀ ਹੈ ਜਿਹਦਾ ਟਿਕਟ ਨੰਬਰ ਹੈ 205068377 ਨੰਬਰ ਤੇ ਔਰ ਇਹਨਾਂ ਭਾਈ ਸਾਹਿਬ ਦਾ ਨਿਕਲਿਆ ਜੋ ਨੂਨਪੁਰ ਵੇਦੀ ਵਿੱਚ ਰਹਿੰਦੇ ਨੇ ਔਰ ਇਹ ਸਾਡੀ ਰਿਸਪੌਂਸਿਬਿਲਟੀ ਹੈ ਅਸੀਂ ਇਹਨਾਂ ਨੂੰ ਸਰਕਾਰੀ ਪ੍ਰੋਸੈਸ ਦੁਆਰਾ ਟਿਕਟ ਪ੍ਰੋਜੈਕਟਰ ਦਫਤਰ ਜਮ੍ਹਾਂ ਕਰਾ ਕੇ ਇਹਨਾਂ ਨੂੰ ਕਲੇਮ ਕਰਾਇਆ ਜਾਵੇ ਔਰ ਇਹ ਸਾਰੀ ਰਿਸਪੋਨਸਿਬਿਲਟੀ ਸਾਡੀ ਹੈ ਅਸੀਂ ਇੱਕ ਦੋ ਦਿਨ ਦੇ ਅੰਦਰ ਅੰਦਰ ਟਿਕਟ ਲਈ ਜਮ੍ਹਾਂ ਕਰਾਵਾਂਗੇ ਔਰ ਇਹਨਾਂ ਨੂੰ ਅਸੀਂ ਬਹੁਤ-ਬਹੁਤ ਵਧਾਈ ਦਿੰਦੇ ਆ ਆਪਣੀ ਟੀਮ ਵੱਲੋਂ ਸ਼ੋਕਾ ਲੋਟੀ ਦੀ ਟੀਮ ਵੱਲੋਂ ਵੀ ਇਹਨਾਂ ਨੂੰ ਇਹ ਜਿਹੜੀ ਇਹ ਵੱਡੀ ਅਮਾਉਂਟ ਆਏ ਲੱਗੀ ਹੈ ਰੋਪੜ ਸ਼ਾਹ ਦੇ ਭਾਗ ਖੁੱਲ ਚੁੱਕੇ ਆ ਕਈ ਮੇਰੇ ਵੀਰ ਭਰਾ ਕਹਿੰਦੇ ਸੀ ਰੋਪੜ ਦੇ ਇਨਾਮ ਨਹੀਂ ਲੱਗਦਾ ਇਨਾਮ ਨਹੀਂ ਲੱਗਦਾ ਔਰ ਪਰਮਾਤਮਾ ਨੇ ਜਦ ਕਿਰਪਾ ਕੀਤੀ ਹੈ ਤਾਂ ਅੱਜ ਛੱਪੜ ਫਾਰ ਕੇ ਕਿਰਪਾ ਕੀਤੀ ਹੈ ਜਿਹੜੀ ਸਿੱਧਾ ਹੀ 10 ਸਟੋਰ ਦਾ ਇਨਾਮ ਰੋ ਹੁਣ ਸਮਾਂ ਇਦਾਂ ਦਾ ਆ ਗਿਆ ਹੈ ਕਿ ਲੋਕ ਲੁਧਿਆਣੇ ਤੋਂ ਵੀ ਆ ਕੇ ਸ਼ੋਕਾ ਲੋਟੀ ਤੋਂ ਟਿਕਟ ਖੀਦ ਰਹੇ ਆਂ ਔਰ ਕਰੋੜਪਤੀ ਲੱਖਵਤੀ ਬਣ ਰਹੇ ਆਂ ਅੱਜ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਆ